ਕਹਿੰਦੇ ਨੇ ਕਿ ਉਮੀਦ ਲੋਕਾਂ ਤੇ ਹੋਵੇ ਤਾਂ ਮਾਰ ਜਾਂਦੀ ਆ, ਜੇ ਉਸ ਪਰਮਾਤਮਾ ਤੇ ਹੋਵੇ ਤਾਂ ਤਾਰ ਜਾਂਦੀ ਆ। ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ji ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਆਪਣੀ ਇੱਕ ਸਿਸਟਰ ਦੀ, ਆਪਣੀ ਇੱਕ ਭੈਣ ਦੀ ਇਹੋ ਜਿਹੀ ਹੱਡਬੀਤੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਜਿਨੇ ਆਪਣੇ ਮਾਤਾ ਜੀ ਦੇ ਐਕਸਪਾਇਰ ਹੋਣ ਤੋਂ ਬਾਅਦ, ਆਪਣੀ ਮਾਤਾ ਜੀ ਦੇ ਇਸ ਦੁਨੀਆ ਤੇ ਚਲੇ ਜਾਣ ਤੋਂ ਬਾਅਦ ਲੋਕਾਂ ਤੇ ਆਸ ਰੱਖੀ। ਪਰ ਜਿਵੇਂ ਜਿਵੇਂ ਤੁਹਾਨੂੰ ਪਤਾ ਹੈ ਜੀ, ਮਾਂ ਬਾਪ ਤੋਂ ਬਿਨਾਂ ਕੋਈ ਵੀ ਆਪਣਾ ਨਹੀਂ, ਕੋਈ ਵੀ ਚਾਚਾ, ਤਾਇਆ, ਮਾਮਾ, ਭੂਆ ਕੋਈ ਵੀ ਨਾਲ ਨਹੀਂ ਖੜਦੇ ਜਦੋਂ ਆਪਣੇ ਪੇਰੈਂਟਸ ਆਪਣੇ ਨਾਲ ਨਹੀਂ ਹੁੰਦੇ। ਇੱਕ ਪੇਰੈਂਟਸ ਹੀ ਹੈ ਜੋ ਹਮੇਸ਼ਾ ਆਪਣੇ ਨਾਲ ਹੁੰਦੇ ਨੇ। ਜਿਹੜੇ ਲੋਕਾਂ ਦੇ ਪੇਰੈਂਟਸ ਨਹੀਂ ਹੁੰਦੇ ਜਾਂ ਉਹਨਾਂ ਨੂੰ ਕੋਈ ਪ੍ਰੋਬਲਮ ਕਰਕੇ ਉਹ ਦੁਨੀਆ ਤੋਂ ਚਲੇ ਜਾਂਦੇ ਨੇ, ਤੇ ਫਿਰ ਉਹ ਪਰਮਾਤਮਾ ਹੀ ਆ ਜੀ ਜਿਹੜਾ ਬੱਚਿਆਂ ਦੀ ਬਾਂਹ ਫੜਦਾ ਆ, ਪਰਮਾਤਮਾ ਹੀ ਆ ਜੀ ਜਿਹੜਾ ਆਪਣੇ ਰੂਪ ਦੇ ਵਿੱਚ ਤੁਹਾਡੇ ਲਈ ਹੈਲਪ ਖੜੀ ਕਰਦਾ, ਹਨਾ। ਸੋ ਅੱਜ ਐਸੀ ਹੀ ਹੱਡ ਬੀਤੀ ਆ ਆਪਣੀ ਭੈਣ ਦੀ ਕਿ ਜਿਨ੍ਹਾਂ ਦੀ ਮੰਮਾ ਦੀ ਡੈਥ ਤੋਂ ਬਾਅਦ ਉਹਨਾਂ ਨੇ ਕਿਵੇਂ ਇਕੱਲਿਆਂ ਨੇ ਆਪਣੇ ਘਰ ਨੂੰ ਮੈਨੇਜ ਕੀਤਾ ਤੇ ਉਹਨਾਂ ਦੇ ਨਾਲ ਵੀ ਕੋਈ ਨਹੀਂ ਖੜਿਆ। ਬਾਬਾ ਦੀਪ ਸਿੰਘ ਜੀ ਨੇ ਕਿਵੇਂ ਉਹਨਾਂ ਦੇ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ, ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਵਾਰੀ ਦੁਬਾਰਾ ਰਿਕੁਐਸਟ ਕਰਨਾ ਚਾਹੁੰਦੀ ਹਾਂ, ਜੇ ਚੈਨਲ ਤੇ ਨਿਊ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਜੀ ਆਪਣੇ ਹੋਰ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ, ਤਾਂ ਕਿ ਉਹ ਵੀ ਇਸ ਵੀਡੀਓ ਦੇ ਰਾਹੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਲੜ ਲੱਗ ਸਕਣ ਜੀ। ਇਸ ਵੀਡੀਓ ਦੇ ਵਿੱਚ ਭੈਣ ਦੱਸਦੇ ਨੇ ਕਿ ਅਸੀਂ ਦੋ ਭੈਣਾਂ ਤੇ ਇੱਕ ਭਰਾ, ਫਾਦਰ ਮਦਰ, ਸਾਡੀ ਫੈਮਿਲੀ ਛੋਟੀ ਜਿਹੀ ਸੀਗੀ। ਤੇ ਕਹਿੰਦੇ ਜਿਹੜੇ ਮੇਰੇ ਵੱਡੇ ਸਿਸਟਰ ਆ ਉਹਨਾਂ ਦੀ ਮੈਰਿਜ ਹੋ ਚੁੱਕੀ ਸੀ ਤੇ ਆਫਟਰ ਉਹਨਾਂ ਦੀ ਮੈਰਿਜ ਤੋਂ ਬਾਅਦ ਉਹ ਕਹਿੰਦੇ ਕਿ ਸਾਡੇ ਜਿਹੜੇ ਮਦਰ ਸੀਗੇ ਉਹ ਐਕਸਪਾਇਰ ਹੋ ਗਏ ਸੀਗੇ ਤੇ ਉਹਨਾਂ ਦੀ ਡੈਥ ਹੋ ਗਈ ਸੀ ਜੀ। ਤੇ ਉਹ ਸਿਸਟਰ ਦੱਸਦੇ ਨੇ ਕਿ ਜਦੋਂ ਮੇਰੇ ਮਦਰ ਦੀ ਡੈਥ ਹੋਈ ਤੇ ਮੇਰੇ ਜਿਹੜੀ ਬੜੀ ਸਿਸਟਰ ਸੀ ਉਹਨਾਂ ਦੀ ਵੀ ਮੈਰਿਜ ਹੋ ਚੁੱਕੀ ਸੀ ਤੇ ਇਸ ਕਰਕੇ ਜਿਹੜੀ ਘਰ ਦੀ ਜ਼ਿੰਮੇਵਾਰੀ ਆ ਉਹ ਸਾਰੀ ਮੇਰੇ ਤੇ ਆ ਗਈ ਸੀ। ਸਿਸਟਰ ਦੱਸਦੇ ਨੇ ਕਿ ਜਦੋਂ ਮੇਰੇ ਮੰਮਾ ਹੁੰਦੇ ਸੀਗੇ, ਅਸੀਂ ਗੁਰਦੁਆਰਾ ਸਾਹਿਬ ਡੇਲੀ, ਮੇਰੀ ਮੰਮਾ ਬਹੁਤ ਭਗਤੀ ਵਗੈਰਾ ਕਰਦੇ ਸੀ, ਬਹੁਤ ਬਾਣੀ ਪੜ੍ਹਦੇ ਹੁੰਦੇ ਸੀ, ਪੂਜਾ ਪਾਠ ਬਹੁਤ ਕਰਦੇ ਹੁੰਦੇ ਸੀਗੇ। ਉਹਨਾਂ ਨੇ ਰੋਜ਼ ਸੁਬਾਹ ਉੱਠ ਕੇ Nitnem ਵੀ ਕਰਨਾ, ਗੁਰਦੁਆਰਾ ਸਾਹਿਬ ਵੀ ਜਾਣਾ ਤੇ ਅਸੀਂ ਵੀ ਸੁਬਾਹ ਉੱਠ ਕੇ ਆਪਣੇ ਮੰਮਾ ਦੇ ਨਾਲ Nitnem ਕਰਨਾ, ਗੁਰਦੁਆਰਾ ਸਾਹਿਬ ਜਾਣਾ।
ਤੇ ਬਹੁਤ ਵਧੀਆ ਮਾਹੌਲ ਸੀ ਜੀ ਘਰ ਦਾ। ਤੇ ਕਹਿੰਦੇ ਕਿ ਪਰਮਾਤਮਾ ਦੇ ਅੱਗੇ ਪਰ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤੇ ਉਹਨਾਂ ਦੇ ਜਿਹੜੇ ਮਦਰ ਸੀਗੇ ਉਹ ਐਕਸਪਾਇਰ ਹੋ ਜਾਂਦੇ ਆ, ਤੇ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸੀਗੇ ਜੀ ਉਹ ਨਾਰਮਲ ਪ੍ਰਾਈਵੇਟ ਜੌਬ ਕਰਦੇ ਹੁੰਦੇ ਸੀ। ਉਹ ਕਹਿੰਦੇ, ਉਹ ਸਿਸਟਰ ਦੱਸਦੇ ਨੇ ਕਿ ਅਸੀਂ ਬਹੁਤ ਜ਼ਿਆਦਾ ਪੈਸਿਆਂ ਵੱਲੋਂ ਇੰਨੇ ਰਿਚ ਨਹੀਂ ਸੀਗੇ, ਇਕਨੋਮਿਕਲੀ ਜਿਹੜੀ ਸਿਚੁਏਸ਼ਨ ਸੀ ਘਰ ਦੀ ਉਹ ਨਾਰਮਲ ਜਿਹੀ ਸੀਗੀ, ਯਾਨੀ ਸਾਡੀ ਆਈ ਚਲਾਈ ਹੀ ਚੱਲਦੀ ਹੁੰਦੀ ਸੀ। ਤੇ ਪਰ ਬਾਕੀ ਜਿਹੜੇ ਸਾਡੇ ਹੋਰ ਸ਼ਰੀਕੇ ਦੇ ਵਿੱਚ ਚਾਚੇ ਤਾਏ ਹੋਰ ਹੁੰਦੇ ਸੀ, ਉਹਨਾਂ ਦੇ ਕੰਮਕਾਰ ਬਹੁਤ ਵਧੀਆ ਹੁੰਦੇ ਸੀਗੇ। ਤੇ ਸਿਸਟਰ ਦੱਸਦੇ ਨੇ ਕਿ ਜਦੋਂ ਮੇਰੇ ਮੰਮਾ ਦੀ ਡੈਥ ਹੋ ਜਾਂਦੀ ਆ ਕਿ ਸਾਰੇ ਘਰ ਦੀ ਜ਼ਿੰਮੇਵਾਰੀ ਮੇਰੇ ਤੇ ਆ ਜਾਂਦੀ ਆ ਜੀ। ਤੇ ਉਹ ਕਹਿੰਦੇ ਕਿ ਇਸ ਕਰਕੇ ਯਾਨੀ ਸਾਰੇ ਘਰ ਦੇ ਕੰਮਕਾਰ ਵੀ ਕਰਨੇ, ਨਾਲ ਦੀ ਨਾਲ ਮੇਰੀ ਯਾਨੀ ਪੜ੍ਹਾਈ ਵੀ ਕਹਿੰਦੇ ਇੱਕ ਤਰ੍ਹਾਂ ਦੀ ਛੁੱਟ ਹੀ ਗਈ ਸੀਗੀ। ਤੇ ਉਹ ਕਹਿੰਦੇ ਕਿ ਅਸੀਂ ਯਾਨੀ ਮੇਰੇ ਕੋਲ ਨਾ ਗੁਰਦੁਆਰਾ ਸਾਹਿਬ ਵੀ ਡੇਲੀ ਨਹੀਂ ਜਾਇਆ ਜਾਂਦਾ ਸੀ, ਕਿ ਅੱਗੇ ਤਾਂ ਮੰਮਾ ਦੇ ਨਾਲ ਅਸੀਂ ਡੇਲੀ ਗੁਰਦੁਆਰਾ ਸਾਹਿਬ ਚਲੇ ਜਾਣਾ, ਪਰ ਉਹ ਕਹਿੰਦੇ ਕਿ ਅਸੀਂ ਹੁਣ ਜਦੋਂ ਦੇ ਮੰਮਾ ਦੀ ਡੈਥ ਹੋਈ ਸੀਗੀ ਕਿ ਮੇਰਾ ਗੁਰਦੁਆਰਾ ਸਾਹਿਬ ਜਾਣਾ ਵੀ ਨਹੀਂ ਹੁੰਦਾ ਸੀ, ਮੈਨੂੰ ਇਕੱਲੀ ਕਰਕੇ ਮੇਰਾ ਸਾਥ ਨਹੀਂ ਬਣਦਾ ਹੁੰਦਾ ਸੀ। ਤੇ ਫਾਦਰ ਸਾਹਿਬ ਨੇ ਕਿਤੇ ਫ੍ਰੀ ਹੋਣਾ ਤਾਂ ਲੈ ਜਾਣਾ, ਪਰ ਕੰਮਾਂ ਕਾਰਾਂ ਦੇ ਵਿੱਚ ਉਹਨਾਂ ਕੋਲ ਵੀ ਕਈ ਵਾਰ ਟਾਈਮ ਨਹੀਂ ਹੁੰਦਾ ਸੀਗਾ। ਤੇ ਉਹ ਕਹਿੰਦੇ ਕਿ ਮੈਂ ਰਿਕੁਐਸਟ ਕਰਨੀ ਆਪਣੇ ਚਾਚੀਆਂ ਤਾਈਆਂ ਨੂੰ, ਹਨਾ, ਜਿਹੜੇ ਆਪਣੇ ਆਸ ਗੁਆਂਢ ਨੂੰ, ਕਿ ਤੁਸੀਂ ਮੇਰੇ ਨਾਲ ਗੁਰਦੁਆਰਾ ਸਾਹਿਬ ਚਲੇ ਜਾਇਆ ਕਰੋ। ਕਹਿੰਦੇ ਕਈ ਵਾਰ ਤਾਂ ਉਹਨਾਂ ਨੇ ਕਹਿਣਾ ਕਿ ਅਸੀਂ ਜਾ ਆਏ ਹਾਂ, ਹਨਾ, ਤੇ ਇਹਦੀ ਟਾਲ ਮਟੋਲ ਕਰ ਦੇਣਾ ਜੀ। ਤੇ ਕਹਿੰਦੇ ਮੈਂ ਇਕੱਲੀ ਜਾਂਦੀ ਨਹੀਂ ਹੁੰਦੀ ਸੀ, ਕਿਉਂਕਿ ਇਕੱਲੇ ਜਾਣ ਦੀ ਕਦੀ ਪਹਿਲਾਂ ਤੋਂ ਆਦਤ ਹੀ ਨਹੀਂ ਸੀਗੀ। ਸੋ ਇਸ ਕਰਕੇ ਕਹਿੰਦੇ ਅੱਜ ਦਾ ਟਾਈਮ ਇਦਾਂ ਦਾ ਹੋ ਗਿਆ ਦੁਨੀਆ ਦਾ, ਕਿਉਂਕਿ ਜੇ ਆਪਾਂ ਸਿੱਧੇ ਰਸਤੇ ਵੀ ਜਾਂਦੇ ਆ ਨਾ ਤੇ ਲੋਕ ਗੱਲਾਂ ਬਹੁਤ ਬਣਾਉਂਦੇ ਨੇ, ਖਾਸ ਕਰ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਨੇ ਲੋਕ, ਉਹ ਸਹਿਮਤ ਹੋਣਗੇ ਇਹ ਚੀਜ਼ਾਂ ਦੇ ਨਾਲ ਜੀ। ਅੱਜ ਕੱਲ੍ਹ ਨੈਗੇਟਿਵਿਟੀ ਬਹੁਤ ਜ਼ਿਆਦਾ ਫੈਲ ਗਈ ਹੈ ਲੋਕਾਂ ਦੇ ਮਾਈਂਡ ਦੇ ਵਿੱਚ। ਕਹਿੰਦੇ ਕਿ ਮੈਂ ਇੱਦਾਂ ਹੀ ਲੋਕਾਂ ਦੇ ਡਰ ਤੋਂ ਵੀ ਕੋਈ ਕੋਈ ਕੁਝ ਗੱਲ ਨਾ ਕਰ ਦੇਵੇ, ਹਨਾ, ਮੈਂ ਇਕੱਲੀ ਘਰੋਂ ਨਿਕਲਣਾ ਨਾ ਛੇਤੀ। ਤੇ ਉਹ ਕਹਿੰਦੇ ਕਿ ਇਸ ਕਰਕੇ ਕਿ ਮੇਰਾ ਨਾ ਗੁਰਦੁਆਰਾ ਸਾਹਿਬ ਜਾਣਾ ਬੰਦ ਹੋ ਗਿਆ, ਕਿ ਮੇਰਾ ਮੰਮਾ ਜਦੋਂ ਹੁੰਦੇ ਸੀ ਤਾਂ ਡੇਲੀ ਜਾਈਦਾ ਸੀ, ਅਦਰਵਾਈਜ਼ ਹੁਣ ਮੇਰਾ ਤਾਂ ਬਹੁਤ ਘੱਟ ਗਿਆ ਸੀ। ਕਹਿੰਦੇ ਜੇ ਕੋਈ ਜਿਵੇਂ ਸੰਗਰਾਂਦ ਵਗੈਰਾ ਆਉਣੀ ਤੇ ਜਾਂ ਕੋਈ ਤਿਉਹਾਰ ਵਗੈਰਾ ਆਉਣਾ, ਤੇ ਮੈਂ ਜੇ ਉਦੋਂ ਵੀ ਉਹਨਾਂ ਦੀ ਰਿਕੁਐਸਟ ਕਰਨੀ ਆਪਣੇ ਚਾਚੀਆਂ ਤਾਈਆਂ ਦੀ ਕਿ ਤੁਸੀਂ ਮੈਨੂੰ ਗੁਰਦੁਆਰਾ ਸਾਹਿਬ ਲੈ ਜਿਓ, ਤਾਂ ਕਹਿੰਦੇ ਜੇ ਉਹਨਾਂ ਨੇ ਕਿਤੇ ਲੈ ਕੇ ਵੀ ਚਲੇ ਜਾਣਾ ਤੇ ਬਹੁਤ ਜ਼ਿਆਦਾ ਜੀ ਨਖਰੇ ਕਰਨੇ, ਹਨਾ, ਤੂੰ ਸਾਨੂੰ ਲੇਟ ਕਰਵਾਤਾ, ਤੂੰ ਉੱਥੇ ਹਨਾ ਜੀ ਜਾਣਾ ਜੀ, ਉੱਥੇ ਬੈਠ ਕੇ ਨਾ ਪਾਠ ਕਰਨ ਦੇਣਾ, ਨਾ ਚੰਗੀ ਤਰ੍ਹਾਂ ਮੱਥਾ ਟੇਕਣ ਦੇਣਾ, ਜਲਦੀ ਕਰ ਜਲਦੀ ਕਰ, ਯਾਨੀ ਬਹੁਤ ਕਹਿੰਦੇ ਮੈਨੂੰ ਅਜੀਬ ਜਿਹਾ ਫੀਲ ਕਰਵਾਉਣਾ ਉਹਨਾਂ ਨੇ। ਤੇ ਉਹ ਕਹਿੰਦੇ ਇਸ ਕਰਕੇ ਮੈਂ ਜਾਣਾ ਹੀ ਛੱਡਤਾ। ਤੇ ਉਹ ਕਹਿੰਦੇ ਕਿ ਮੈਂ ਉਮੀਦ ਹੀ ਨਹੀਂ ਰੱਖੀ ਫਿਰ ਲੋਕਾਂ ਤੋਂ, ਹਨਾ। ਉਹ ਕਹਿੰਦੇ ਕਿ ਮੈਂ ਘਰੇ ਬੈਠ ਕੇ ਹੀ ਬਾਣੀ ਪੜ੍ਹਨੀ, ਘਰੇ ਬੈਠ ਕੇ ਪਾਠ ਵਗੈਰਾ ਕਰਨਾ, ਕਿ ਮੈਂ ਘਰੇ ਹੀ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰਤਾ। ਕਿ ਮੇਰੇ ਫਾਦਰ ਸਾਹਿਬ ਨੇ ਵੀ ਕਿਹਾ ਕਿ ਕੋਈ ਗੱਲ ਨਹੀਂ, ਕਿ ਸੱਚੇ ਮਨੋਂ ਜੇ ਆਪਾਂ ਘਰੇ ਬੈਠ ਕੇ ਵੀ ਉਸ ਪਰਮਾਤਮਾ ਨੂੰ ਧਿਆਉਂਦੇ ਆ ਤਾਂ ਵੀ ਪਰਮਾਤਮਾ ਆਪਣੇ ਤੋਂ ਜ਼ਰੂਰ ਖੁਸ਼ ਹੁੰਦਾ ਜੀ। ਤੇ ਇਸ ਕਰਕੇ ਉਹ ਕਹਿੰਦੇ ਤੇ ਇਦਾਂ ਹੀ ਚੱਲਦਾ ਰਿਹਾ ਜੀ, ਲਾਈਫ ਚੱਲਦੀ ਰਹੀ ਇਦਾਂ ਹੀ। ਤੇ ਫਿਰ ਸਿਸਟਰ ਦੱਸਦੇ ਨੇ ਕਿ ਸਾਡੇ ਘਰ ਦੇ ਵਿੱਚ ਨਾ ਪਰ ਰੋਗ ਬਿਮਾਰੀਆਂ ਜਿਹੀਆਂ ਬਹੁਤ ਸੀਗੀਆਂ, ਕਿ ਜਿਵੇਂ ਪੈਸਾ ਹੁੰਦਾ ਸੀ ਪੈਸਾ ਵੀ ਖੜਦਾ ਨਹੀਂ ਹੁੰਦਾ ਸੀ, ਯਾਨੀ ਬਰਕਤ ਨਹੀਂ ਹੁੰਦੀ ਸੀ ਘਰ ਦੇ ਵਿੱਚ।
ਕਿ ਪੈਸਾ ਆਉਂਦਾ ਤਾਂ ਸੀਗਾ ਪਰ ਕਿੱਥੇ ਚਲੇ ਜਾਂਦਾ ਸੀ ਸਾਨੂੰ ਇਹ ਨਹੀਂ ਪਤਾ ਲੱਗਦਾ ਸੀਗਾ। ਕਹਿੰਦੇ ਮੇਰੇ ਮੰਮਾ ਵੀ ਏਦਾਂ ਬਿਮਾਰੀ ਕਰਕੇ ਹੀ ਗੁਜ਼ਰ ਗਏ ਸੀਗੇ ਤੇ ਮੇਰੇ ਫਾਦਰ ਸਾਹਿਬ ਵੀ ਬਹੁਤ ਬਿਮਾਰ ਰਹਿੰਦੇ ਸੀ, ਕਦੀ ਕੋਈ ਯਾਨੀ ਨਿੱਕੀਆਂ ਮੋਟੀਆਂ ਪ੍ਰੋਬਲਮਾਂ ਹੁੰਦੀਆਂ ਹੀ ਰਹਿੰਦੀਆਂ ਸੀ। ਕਹਿੰਦੇ ਯਾਨੀ ਸਾਡੇ ਘਰ ਦੇ ਵਿੱਚ ਕੋਈ ਇੱਦਾਂ ਦਾ ਦਿਨ ਨਹੀਂ ਹੁੰਦਾ ਸੀ ਯਾਨੀ ਜੇ ਫਾਦਰ ਸਾਹਿਬ ਨਾ ਦਵਾਈ ਖਾਣ ਜਾਂ ਕਦੀ ਮੈਂ ਨਾ ਖਾਵਾਂ ਜਾਂ ਮੇਰਾ ਕੋਈ ਬ੍ਰਦਰ ਨਾ ਖਾਵੇ। ਤੇ ਇਸ ਕਰਕੇ ਉਹ ਕਹਿੰਦੇ ਕਿ ਅਸੀਂ ਇਹ ਚੀਜ਼ ਵੱਲੋਂ ਬਹੁਤ ਯਾਨੀ ਰਹਿੰਦੇ ਸੀਗੇ ਦੁਖੀ, ਹਨਾ। ਤੇ ਉਹ ਕਹਿੰਦੇ ਕਿ ਏਦਾਂ ਹੀ ਨਾ ਸਾਡੇ ਗੁਆਂਢ ਦੇ ਵਿੱਚ ਇੱਕ ਦਿਨ ਏਦਾਂ ਹੀ ਮੈਂ ਗਈ ਤੇ ਕਹਿੰਦੇ ਕਿ ਉਹ ਨਾ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਯਾਨੀ ਮੰਨਦੇ ਹੁੰਦੇ ਸੀਗੇ ਤੇ ਉਹਨਾਂ ਦੀ ਜੋਤ ਵੀ ਆਪਣੇ ਘਰ ਜਗਾਉਂਦੇ ਹੁੰਦੇ ਸੀ। ਤੇ ਉਹ ਕਹਿੰਦੇ ਕਿ ਮੈਂ ਜਦੋਂ ਉਹਨਾਂ ਨੂੰ ਦੇਖਿਆ ਕਿ ਉਹਨਾਂ ਦੀ ਨਾ ਯਾਨੀ ਜਿਹੜੀ ਉਹ ਕਹਿੰਦੇ ਪਹਿਲਾਂ ਉਹਨਾਂ ਦੀ ਸਿਚੁਏਸ਼ਨ ਉਹਨਾਂ ਦੇ ਘਰ ਦੀ ਜਿਵੇਂ ਦੀ ਹੁੰਦੀ ਸੀ, ਜਿਹੜੇ ਸਾਡੇ ਗੁਆਂਢੀ ਸੀ, ਉਹ ਬਹੁਤ ਵਧੀਆ ਨਹੀਂ ਹੁੰਦੀ ਸੀ। ਯਾਨੀ ਕਹਿ ਲਓ ਕਿ ਨੋਰਮਲ ਜੀ ਜਿੱਦਾਂ ਸਾਡੇ ਘਰ ਦੀ ਆ, ਹਨਾ, ਕਿ ਬਹੁਤ ਪੈਸਾ ਪੂਸਾ ਵੀ ਨਹੀਂ ਹੁੰਦਾ ਸੀ ਉਹਨਾਂ ਕੋਲ, ਨੋਰਮਲ ਘਰ ਦੇ ਵਿੱਚ ਇੱਕ ਜਿਵੇਂ ਇੱਕ ਮਿਡਲ ਕਲਾਸ ਫੈਮਿਲੀ ਜਿਵੇਂ ਕਹਿ ਸਕਦੇ ਹਾਂ ਕਿ ਕੋਈ ਇੰਨੀ ਖਾਸ ਉਹਨਾਂ ਦੇ ਘਰ ਦੇ ਵਿੱਚ ਹੈ ਨਹੀਂ ਸੀਗੀ ਜੀ, ਜਿਵੇਂ ਐਸ਼ੋਰਾਮ ਆਪਾਂ ਕਹਿ ਸਕਦੇ ਹਾਂ ਕਿ ਯਾਨੀ ਵਧੀਆ ਲਾਈਫ ਜਿਵੇਂ ਇੱਕ ਬੰਦਾ ਜੀ ਸਕਦਾ ਵਾ ਆਪਣੀ ਹਰ ਇੱਕ ਜ਼ਰੂਰਤਾਂ ਨੂੰ ਪੂਰੀਆਂ ਕਰਨ ਲਈ। ਕਹਿੰਦੇ ਉਹਨਾਂ ਦੀ ਲਾਈਫ ਵੀ ਇੰਨੀ ਵਧੀਆ ਨਹੀਂ ਸੀ ਪਹਿਲਾਂ, ਹਨਾ। ਤੇ ਉਹ ਕਹਿੰਦੇ ਕਿ ਜਦੋਂ ਯਾਨੀ ਮੈਨੂੰ ਪਤਾ ਲੱਗਿਆ, ਸਾਨੂੰ ਪਹਿਲਾਂ ਵੀ ਪਤਾ ਲੱਗਾ ਸੀ ਕਿ ਇਹ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਾਉਂਦੇ ਨੇ ਜਾਂ ਉਹਨਾਂ ਨੂੰ ਮੰਨਦੇ ਨੇ, ਹਨਾ, ਤੇ ਉਹਨਾਂ ਦੇ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਨੇ। ਤੇ ਕਹਿੰਦੇ ਕਿ ਏਦਾਂ ਜਦੋਂ ਮੈਂ ਉਹਨਾਂ ਦੇ ਘਰ ਗਈ, ਮੈਂ ਜਦੋਂ ਦਾ ਪਤਾ ਲੱਗਾ ਕਿ ਸਾਨੂੰ ਇਹ ਉਹਨਾਂ ਦੀ ਜੋਤ ਜਗਾਉਣੀ ਇਹਨਾਂ ਨੇ ਸ਼ੁਰੂ ਕੀਤੀ ਆ, ਕਿ ਉਹਨਾਂ ਨੂੰ ਵੀ ਅਜੇ 5-6 ਸਾਲ ਹੀ ਹੋਏ ਸੀਗੇ ਬਾਬਾ ਦੀਪ ਸਿੰਘ ਜੀ ਦੀ ਜੋਤ ਵਗੈਰਾ ਜਗਾਉਂਦਿਆਂ ਨੂੰ। 6 ਸਾਲਾਂ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਇੰਨੀ ਤਬਦੀਲੀ ਆਈ, ਉਹਨਾਂ ਦੇ ਘਰ ਦੇ ਵਿੱਚ ਯਾਨੀ ਇੰਨੀਆਂ ਲਹਿਰਾਂ ਬਹਿਰਾਂ ਲੱਗ ਗਈਆਂ, ਪੈਸਿਆਂ ਵੱਲੋਂ ਜਿਹੜੀਆਂ ਤੰਗੀਆਂ ਸੀ ਉਹ ਵੀ ਦੂਰ ਹੋ ਗਈਆਂ ਤੇ ਘਰ ਦਾ ਮਾਹੌਲ ਬਹੁਤ ਵਧੀਆ ਹੋ ਗਿਆ ਸੀ। ਤੇ ਕਹਿੰਦੇ ਕਿ ਜਦੋਂ ਮੈਂ ਉਹਨਾਂ ਦੇ ਏਦਾਂ ਘਰ ਜਾਣਾ ਤੇ ਮੈਨੂੰ ਬਹੁਤ ਵਧੀਆ ਲੱਗਣਾ। ਕਹਿੰਦੇ ਕਿ ਪਰ ਮੈਂ ਯਾਨੀ ਜਦੋਂ ਉਹਨਾਂ ਨੂੰ ਏਦਾਂ ਦੇਖਣਾ ਉਹ ਜੋਤ ਜਗਾਉਂਦੇ ਨੇ, ਕਹਿੰਦੇ ਮੈਂ ਸੋਚਿਆ ਕਿ ਮੈਂ ਕਿਉਂ ਨਾ ਆਪਣੇ ਘਰ ਵੀ ਜੋਤ ਜਗਾਵਾਂ ਬਾਬਾ ਦੀਪ ਸਿੰਘ ਜੀ ਦੀ, ਹਨਾ। ਤੇ ਉਹ ਕਹਿੰਦੇ ਕਿ ਪਰ ਮੈਂ ਉਹਨਾਂ ਨੂੰ ਨਾ ਗੁਆਂਢੀਆਂ ਨੂੰ ਏਦਾਂ ਪੁੱਛਿਆ ਨਹੀਂ ਕਿ ਤੁਸੀਂ ਇਹ ਜੋਤ ਕਿਵੇਂ ਲਗਾਉਂਦੇ ਹੋ ਜਾਂ ਕਿਵੇਂ ਇਹਨਾਂ ਦੇ ਕੋਈ ਰੂਲ ਵਗੈਰਾ ਕਿਵੇਂ ਨੇ। ਕਹਿੰਦੇ ਮੈਨੂੰ ਸੰਗ ਲੱਗਦੀ ਸੀ, ਉਹਨਾਂ ਨੇ ਕਹਿਣਾ ਕਿ ਪਤਾ ਨਹੀਂ ਅਸੀਂ ਜਗਾਉਂਦੇ ਹਾਂ, ਹਨਾ, ਸਾਨੂੰ ਦੇਖ ਕੇ ਪਤਾ ਨਹੀਂ ਇਹ ਏਦਾਂ, ਯਾਨੀ ਕਹਿੰਦੇ ਮੇਰੇ ਮਨ ਦੇ ਵਿੱਚ ਬਸ ਬਹੁਤ ਝਿਜਕ ਜਿਹੀ ਆਈ ਕਿ ਮੈਂ ਪੁੱਛਿਆ ਨਹੀਂ ਉਹਨਾਂ ਨੂੰ। ਤੇ ਕਹਿੰਦੇ ਬਸ ਮੈਂ ਆਪਣੇ ਮਨੋਂ ਹੀ ਸੋਚ ਲਿਆ ਕਿ ਚਲੋ ਇਹ ਜਗਾਉਂਦੇ ਨੇ ਕਿ ਇਹਨਾਂ ਦੇ ਜਗਾਉਣ ਤੋਂ ਬਾਅਦ ਇਹਨਾਂ ਦੀ ਲਾਈਫ ਕਿੰਨੀ ਹਨਾ ਬਦਲੀ ਆ, ਕਿ ਮੈਂ ਵੀ ਆਪਣੇ ਘਰ ਜੋਤ ਜਗਾਉਂਗੀ। ਤੇ ਉਹ ਕਹਿੰਦੇ ਕਿ ਮੈਂ ਏਦਾਂ ਹੀ ਬਸ ਆ ਗਈ ਹਨਾ ਆਪਣੇ ਘਰੇ ਤੇ ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕੀਤੀ ਕਿ ਮੈਂ ਪਾਪਾ ਇੱਦਾਂ ਇੱਦਾਂ ਕਰਕੇ ਨਾ ਆਪਾਂ ਸ਼ਹੀਦਾਂ ਦੀ ਜੋਤ ਜਗਾਇਆ ਕਰਾਂਗੇ ਬਾਬਾ ਦੀਪ ਸਿੰਘ ਜੀ ਦੀ। ਉਹਦੇ ਉਹ ਜੋਤ ਜਗਾਉਣ ਲੱਗੇ ਨੇ ਹਨਾ, ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਨੇ ਕਿ ਚਲੋ ਆਪਾਂ ਬਾਣੀ ਤਾਂ ਪੜ੍ਹਦੇ ਹਾਂ ਹਨਾ, ਬਾਣੀ ਤਾਂ ਉਹ ਵੀ ਪੜ੍ਹਦੇ ਸੀ, ਪਰ ਜਦੋਂ ਦੇ ਉਹ ਬਾਬਾ ਦੀਪ ਸਿੰਘ ਜੀ ਦੇ ਲੜ ਲੱਗੇ ਨੇ ਤੁਸੀਂ ਦੇਖੋ ਉਹਨਾਂ ਦੇ ਘਰ 'ਚ ਕਿੰਨੀ ਤਬਦੀਲੀ ਆਈ ਆ।
ਕਿ ਆਪਾਂ ਵੀ ਆਪਣੇ ਘਰ ਜੋਤ ਜਗਾਵਾਂਗੇ। ਤੇ ਕਹਿੰਦੇ ਉਹ ਫਾਦਰ ਸਾਹਿਬ ਨੇ ਪਹਿਲਾਂ ਤਾਂ ਮੈਨੂੰ ਰੋਕਿਆ ਕਿ ਰਹਿਣ ਦੇ ਹਨਾ, ਕੀ ਪਤਾ ਕੀ ਹਿਸਾਬ ਕਿਤਾਬ ਆ, ਤੂੰ ਚੰਗੀ ਤਰ੍ਹਾਂ ਪੁੱਛਿਆ ਵੀ ਨਹੀਂ ਹੈਗਾ ਹਨਾ, ਇੱਕ ਤੂੰ ਅਨਮੈਰਿਡ ਆ ਤੇ ਇਹ ਵੀ ਨਾ ਹੋਵੇ ਕਿ ਕੱਲ ਨੂੰ ਆਪਾਂ ਨੂੰ ਜੋਤ ਪੱਕੀ ਜਗਾਉਣੀ ਪਵੇ, ਕਿ ਤੇਰੇ ਮੰਮਾ ਵੀ ਨਹੀਂ ਹੈਗੇ ਹਨਾ, ਕੱਲ ਨੂੰ ਤੇਰੀ ਮੈਰਿਜ ਵੀ ਹੋ ਜਾਣੀ ਆ, ਕਿ ਆਪਾਂ ਨੂੰ ਕੁਛ ਇੰਨਾ ਪਤਾ ਨਹੀਂ ਹੈਗਾ ਹਨਾ, ਕਿ ਕੱਲ ਨੂੰ ਤੂੰ ਚਲੀ ਜਾਣਾ ਆਪਣੇ ਘਰ, ਕਿ ਮਗਰੋਂ ਜੋਤ ਸਾਡੇ ਤੋਂ ਨਾ ਜਗਾ ਹੋਵੇ ਹਨਾ। ਸੋ ਉਹਨਾਂ ਦੇ ਮਨ 'ਚ ਬਹੁਤ ਇਦਾਂ ਦੇ ਹਨਾ ਸਵਾਲ ਆਏ। ਤੇ ਫਿਰ ਉਹ ਸਿਸਟਰ ਕਹਿੰਦੀ ਕਿ ਨਹੀਂ, ਮੈਂ ਮਨ ਬਣਾ ਲਿਆ ਸੀ ਕਿ ਮੈਂ ਜਦੋਂ ਜੋਤ ਜਗਾਈ ਪਹਿਲੇ ਦਿਨ, ਕਿ ਮੈਂ ਬਾਬਾ ਦੀਪ ਸਿੰਘ ਜੀ ਨੂੰ ਅਰਦਾਸ ਕੀਤੀ ਐਤਵਾਰ ਨੂੰ ਜਦੋਂ ਮੈਂ ਜੋਤ ਜਗਾਈ ਸ਼ਹੀਦਾਂ ਦੀ, ਕਿ ਬਾਬਾ ਦੀਪ ਸਿੰਘ ਜੀ, ਕਿ ਮੈਂ ਜਿੰਨੀ ਦੇਰ ਇਸ ਘਰ ਦੇ ਵਿੱਚ ਹੈਗੀ ਆ ਉਨੀ ਦੇਰ ਮੈਂ ਜੋਤ ਜ਼ਰੂਰ ਜਗਾਊਂਗੀ ਹਨਾ, ਕਿ ਇਸ ਦਾ ਭਾਰ ਮੇਰੇ ਪਿਤਾ ਜੀ ਤੇ ਜਾਂ ਮੇਰੇ ਭਰਾ ਤੇ ਜਾਂ ਉਹਨਾਂ ਦੀ ਲਾਈਫ ਤੇ ਨਾ ਕੋਈ ਆਵੇ, ਕਿ ਮੈਂ ਯਾਨੀ ਜਿੰਨੀ ਦੇਰ ਮੈਂ ਆ ਮੈਂ ਜੋਤ ਜ਼ਰੂਰ ਜਗਾਊਂਗੀ ਤੁਹਾਡੀ। ਅੱਗੇ ਜਿਹੜੇ ਘਰ ਦੇ ਵਿੱਚ ਜਾਊਂਗੀ ਮੈਂ ਉੱਥੇ ਜਾ ਕੇ ਵੀ ਜਗਾਊਂਗੀ, ਪਰ ਮੈਂ ਜਿੰਨੀ ਦੇਰ ਇੱਥੇ ਆ ਮੈਂ ਤੁਹਾਡੀ ਜਗਾਊਂਗੀ। ਤੁਸੀਂ ਸਾਡੇ ਘਰ ਤੇ ਕਿਰਪਾ ਕਰੋ, ਸਾਡੇ ਪਰਿਵਾਰ ਦੇ ਮੈਂਬਰਾਂ ਤੇ ਕਿਰਪਾ ਕਰੋ, ਜਿਹੜੀ ਸਾਡੇ ਘਰ ਦੇ ਵਿੱਚ ਗਰੀਬੀ ਆ ਜਾਂ ਫਿਰ ਪੈਸਿਆਂ ਦੀ ਤੰਗੀ ਆ ਜਾਂ ਬਰਕਤ ਨਹੀਂ ਹੈਗੀ ਜਾਂ ਜਿਵੇਂ ਰੋਗ ਨੇ, ਉਹ ਸਾਰੇ ਤੁਸੀਂ ਦੂਰ ਕਰਨੇ ਆ। ਤੇ ਉਹ ਕਹਿੰਦੇ ਕਿ ਮੈਂ ਬਾਬਾ ਦੀਪ ਸਿੰਘ ਜੀ ਦੀ ਨਾ ਸੰਡੇ ਦੀ ਸੰਡੇ ਜੋਤ ਜਗਾਉਣੀ ਸ਼ੁਰੂ ਕਰਤੀ ਆਪਣੇ ਘਰੇ, ਮੈਂ ਬਾਣੀ ਦਾ ਵੀ ਜਾਪ ਕਰ ਲਿਆ ਕਰਨਾ ਜੀ। ਤੇ ਉਹ ਕਹਿੰਦੇ ਕਿ ਮੇਰੀ ਬਸ ਰੂਟੀਨ ਉਦਾਂ ਹੀ ਚੱਲਦੀ ਰਹੀ। ਤੇ ਫਿਰ ਇੱਕ ਦਿਨ ਸਿਸਟਰ ਦੱਸਦੇ ਨੇ ਕਿ ਸਾਨੂੰ ਇੱਕ ਦਿਨ Chopehrasahib ਬਾਰੇ ਪਤਾ ਲੱਗਿਆ ਕਿ Chopehrasahib ਕੱਟਿਆ ਜਾਂਦਾ। ਤੇ ਕਹਿੰਦੇ ਕਿ ਇੱਦਾਂ ਮੋਬਾਈਲ ਦੇ ਵਿੱਚ ਇੱਕ ਦਿਨ ਮੇਰੇ ਅੱਗੇ ਆਇਆ ਕਿ Chopehrasahib ਕੱਟਦੇ ਨੇ ਸ਼ਹੀਦਾਂ ਸਾਹਿਬ ਗੁਰਦੁਆਰਾ, ਕਿ Chopehrasahib ਕੱਟਿਆ ਜਾਂਦਾ। ਤੇ ਉਹ ਕਹਿੰਦੇ ਕਿ ਲੋਕ ਗੁਰਦੁਆਰਾ ਸਾਹਿਬ ਜਾ ਕੇ ਉੱਥੇ Chopehrasahib ਕੱਟਦੇ ਨੇ ਤੇ ਬਾਬਾ ਦੀਪ ਸਿੰਘ ਜੀ ਉਹਨਾਂ ਦੀਆਂ ਬਹੁਤ ਝੋਲੀਆਂ ਭਰਦੇ ਨੇ। ਤੇ ਉਹ ਕਹਿੰਦੇ ਕਿ ਮੈਂ ਅਰਦਾਸ ਕੀਤੀ ਕਿ Waheguru ਜੀ, ਕਿ ਮੈਂ ਤਾਂ ਆਪਣੇ ਜਿਹੜੇ ਪਿੰਡ ਦਾ ਗੁਰਦੁਆਰਾ ਸਾਹਿਬ ਆ, ਮੇਰਾ ਤਾਂ ਉੱਥੇ ਹੀ ਜਾਣਾ ਮੈਨੂੰ ਬਹੁਤ ਮੇਰੇ ਇਕੱਲੀ ਲਈ ਔਖਾ ਲੱਗਦਾ ਵਾ, ਕਿ ਮੈਂ ਤੁਹਾਡਾ ਉੱਥੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਤਾਂ ਮੈਂ ਕਿਵੇਂ ਆਵਾਂ ਹਨਾ, ਕਿ ਪਰ ਮੈਂ ਚਲੋ ਘਰੇ Chopehrasahib ਕਹਿੰਦੇ ਕੱਟਣਾ ਸ਼ੁਰੂ ਕਰਤਾ। ਏਦਾਂ ਹੀ ਮੈਂ YouTube ਵਗੈਰਾ ਤੋਂ ਕਹਿੰਦੇ ਸਾਰੀ ਨੌਲੇਜ ਲੈ ਲਈ ਕਿ ਕਿੱਦਾਂ ਕੱਟਿਆ ਜਾਂਦਾ ਵਾ, ਤੇ ਮੈਂ ਘਰੇ Chopehrasahib ਕੱਟਣਾ ਸ਼ੁਰੂ ਕਰਤਾ ਜੀ। ਕਹਿੰਦੇ ਮੈਂ ਯਾਨੀ 6-7 ਮਹੀਨੇ ਹੋ ਗਏ ਆ Chopehrasahib ਕੱਟਦੀ ਨੂੰ, ਕਿ ਮੈਂ ਅੱਜ ਤੱਕ ਹਜੇ ਤੱਕ ਅੰਮ੍ਰਿਤਸਰ ਸ਼ਹੀਦਾਂ ਸਾਹਿਬ ਗੁਰਦੁਆਰਾ ਜਾ ਕੇ ਕਦੀ ਦਰਸ਼ਨ ਨਹੀਂ ਕੀਤੇ। ਕਿ ਮੈਂ ਕਹਿੰਦੇ ਈਵਨ ਮੇਰੇ ਕੋਲ ਪਿੰਡ ਵਾਲੇ ਗੁਰਦੁਆਰੇ ਵੀ ਨਹੀਂ ਜਾਇਆ ਜਾਂਦਾ, ਕਿ ਮੈਂ ਘਰੇ ਬੈਠ ਕੇ ਡੇਲੀ ਪਾਠ ਵੀ ਕਰਦੀ ਹਾਂ, ਬਾਬਾ ਦੀਪ ਸਿੰਘ ਜੀ ਦੀ ਜੋਤ ਵੀ ਆਪਣੇ ਘਰੇ ਜਗਾਉਂਦੀ ਹਾਂ। ਤੇ ਕਹਿੰਦੇ ਤੁਸੀਂ ਮੰਨਣਾ ਨਹੀਂ ਹੈਗਾ ਕਿ ਮੈਂ ਸਾਡੇ ਘਰ ਦੇ ਵਿੱਚ ਇੰਨੀ ਕੁ ਤਬਦੀਲੀ ਆਈ, ਮੇਰੇ ਪਾਪਾ ਜਾਂ ਮੇਰਾ ਬ੍ਰਦਰ ਜਾਂ ਮੈਂ, ਕਹਿੰਦੇ ਅਸੀਂ ਜਿਹੜਾ ਇੰਨਾ ਬਿਮਾਰ ਰਹਿੰਦੇ ਸੀ, ਕਦੀ ਕਿਸੇ ਨੂੰ ਕੁਝ ਹੋ ਜਾਣਾ, ਇੱਕ ਨੇ ਠੀਕ ਹੋਣਾ ਦੂਸਰੇ ਨੂੰ ਕੁਝ ਹੋ ਜਾਣਾ, ਕਿ ਸਾਡੇ ਘਰ ਡੇਲੀ ਦਵਾਈਆਂ ਯਾਨੀ ਅਸੀਂ ਖਾਣੀਆਂ ਹੀ ਹੁੰਦੀਆਂ ਸੀ, ਜੇ ਮੈਂ ਨਾ ਖਾਣੀ ਪਾਪਾ ਨੇ ਖਾਣੀ, ਪਾਪਾ ਨੇ ਨਹੀਂ ਖਾਣੀ ਤਾਂ ਬ੍ਰਦਰ ਨੇ ਖਾਣੀ। ਕਹਿੰਦੇ ਸਾਡੇ ਸਾਰੇ ਰੋਗ ਦੂਰ ਹੋਏ ਤੇ ਯਾਨੀ ਅਸੀਂ ਬਿਲਕੁਲ ਠੀਕ ਰਹਿਣਾ ਸ਼ੁਰੂ ਹੋ ਗਏ, ਕਿ ਪੈਸੇ ਦੀ ਬਰਕਤ ਵੀ ਘਰ 'ਚ ਰਹਿਣੀ ਸ਼ੁਰੂ ਹੋ ਗਈ। ਬਹੁਤ ਕਹਿੰਦੇ ਬਾਬਾ ਦੀਪ ਸਿੰਘ ਜੀ ਨੇ ਸਾਡਾ ਯਾਨੀ ਇੱਦਾਂ ਦਾ ਹੱਥ ਫੜਿਆ, ਕਹਿੰਦੇ ਸਾਡੇ ਘਰ ਲਹਿਰਾਂ ਬਹਿਰਾਂ ਲਾਤੀਆਂ Waheguru ਜੀ ਨੇ। ਮੇਰੇ ਪਾਪਾ ਦਾ ਕੰਮ ਵੀ ਇੰਨਾ ਵਧੀਆ ਹੋ ਗਿਆ। ਮੇਰੇ ਬੱਚੇ ਦੱਸਦੇ ਨੇ ਕਿ ਮੇਰੀ ਮੈਰਿਜ ਵੀ ਬਹੁਤ ਵਧੀਆ ਘਰ ਦੇ ਵਿੱਚ ਹੋਈ ਤੇ ਮੇਰਾ ਜਿਹੜਾ ਸਹੁਰਾ ਪਰਿਵਾਰ ਮਿਲਿਆ ਉਹ ਵੀ ਬਾਬਾ ਦੀਪ ਸਿੰਘ ਜੀ ਨੂੰ ਅੱਗੇ ਬਹੁਤ ਮੰਨਦਾ ਹੁੰਦਾ ਸੀ। ਕਹਿੰਦੇ ਮੈਂ ਇੱਦਾਂ ਹੀ ਯਾਨੀ ਜਦੋਂ ਪਾਠ ਵਗੈਰਾ ਕਰਨਾ, ਘਰੇ ਅਰਦਾਸ ਕਰਨੀ, ਤੇ ਮੈਂ ਇਹੀ ਸੋਚਣਾ ਕਿ ਬਾਬਾ ਦੀਪ ਸਿੰਘ ਜੀ ਕਿ ਮੇਰਾ ਯਾਨੀ ਜਿਸ ਘਰ ਦੇ ਵਿੱਚ ਵੀ ਹਨਾ ਮੇਰਾ ਵਿਆਹ ਹੋਵੇ ਕਿ ਤੁਹਾਡੀ ਇੱਦਾਂ ਹੀ ਜੀ ਸ਼ਰਧਾ ਦੇ ਨਾਲ ਪੂਜਾ ਪਾਠ ਕਰਦੇ ਹੋਣ। ਤੇ ਕਹਿੰਦੇ ਮੈਨੂੰ ਪਰਿਵਾਰ ਇੰਨਾ ਵਧੀਆ ਮਿਲਿਆ, ਉਹ ਵੀ ਬਾਬਾ ਦੀਪ ਸਿੰਘ ਜੀ ਨੂੰ ਇੰਨਾ ਯਾਨੀ ਮੰਨਦੇ ਹੁੰਦੇ ਸੀ, ਉਹਨਾਂ ਦੇ ਘਰ ਵੀ ਉਹਨਾਂ ਦੀ ਜੋਤ ਚੱਲਦੀ ਹੁੰਦੀ ਸੀ। ਕਹਿੰਦੇ ਮੈਨੂੰ ਬਹੁਤ ਵਧੀਆ ਯਾਨੀ ਜਿੱਦਾਂ ਦਾ ਮੈਂ ਚਾਹੁੰਦੀ ਸੀ ਉੱਦਾਂ ਦਾ ਸਹੁਰਾ ਪਰਿਵਾਰ ਮਿਲਿਆ, ਕਿ ਬਹੁਤ ਸਾਡੀ ਲਾਈਫ ਦੇ ਵਿੱਚ ਪੋਜ਼ੀਟਿਵਿਟੀ ਆਈ ਜਦੋਂ ਦੀ ਮੈਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕੀਤੀ ਤੇ ਮੈਂ ਬਾਬਾ ਦੀਪ ਸਿੰਘ ਜੀ ਦੇ ਨਾਲ ਅਸੀਂ ਜੁੜੇ ਤੇ ਪਾਠ ਵਗੈਰਾ ਕਰਨਾ ਅਸੀਂ ਸ਼ੁਰੂ ਕੀਤਾ। ਵਿੱਚ ਜੀ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਇਸ ਆਪਣੀ ਭੈਣ ਦੀ ਸਟੋਰੀ ਦੇ ਜ਼ਰੀਏ ਕਿ ਗੁਰਦੁਆਰਾ ਸਾਹਿਬ ਜਾਣਾ ਬਹੁਤ ਜ਼ਰੂਰੀ ਆ। ਪਹਿਲਾਂ ਤਾਂ ਮੈਂ ਆਹੀ ਕਹਿਣਾ ਚਾਹੁੰਦੀ ਕਿ ਇਹ ਨਹੀਂ ਹੈਗਾ ਕਿ ਤੁਸੀਂ, ਮੈਂ ਤੁਹਾਨੂੰ ਆਹ ਕਹਿਣਾ ਚਾਹੁੰਦੀ ਕਿ ਤੁਸੀਂ ਗੁਰਦੁਆਰਾ ਸਾਹਿਬ ਨਾ ਜਾਓ ਹਨਾ, ਪਰ ਗੁਰਦੁਆਰਾ ਸਾਹਿਬ ਜਾਣਾ ਵੀ ਬਹੁਤ ਜ਼ਰੂਰੀ ਆ। ਪਰ ਗੁਰਦੁਆਰਾ ਸਾਹਿਬ ਜੇ ਚਲੋ ਕਿਸੇ ਸਿਚੁਏਸ਼ਨ 'ਚ ਆਪਣੇ ਕੋਲ ਨਹੀਂ ਜਾ ਹੁੰਦਾ ਡੇਲੀ, ਪਰ ਤੁਸੀਂ ਜੇ ਘਰ ਦੇ ਵਿੱਚ ਬੈਠ ਕੇ ਹੀ ਤੁਸੀਂ ਆਪਣੀ ਸ਼ਰਧਾ ਦੇ ਨਾਲ Nitnem ਕਰੋਗੇ, ਪੂਜਾ ਪਾਠ ਕਰਦੇ ਹੋ ਉਸ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਹਨਾ, ਘਰ ਦੇ ਵਿੱਚ ਹੀ ਤੁਸੀਂ ਆਪਣਾ ਡੇਲੀ Nitnem ਤੁਸੀਂ ਆਪਣਾ ਸੈੱਟ ਕਰਦੇ ਹੋ। ਤੇ ਇਹ ਨਹੀਂ ਹੈਗਾ ਕਿ ਜੇ ਤੁਸੀਂ ਘਰ ਬੈਠ ਕੇ ਪੂਜਾ ਪਾਠ ਕਰਦੇ ਹੋ ਕਿ ਤੁਹਾਡੇ ਤੇ ਉਸ Waheguru ਜੀ ਦੀ ਮਿਹਰ ਨਹੀਂ ਹੋਣੀ। ਲੋਕਾਂ ਕੋਲ ਗੁਰਦੁਆਰਾ ਸਾਹਿਬ ਨਹੀਂ ਜਾ ਹੁੰਦਾ ਜੀ ਡੇਲੀ, ਤੇ ਮੈਂ ਉਹਨਾਂ ਨੂੰ ਆਹੀ ਰਿਕੁਐਸਟ ਕਰਦੀ ਹਾਂ, ਜੇ ਤੁਹਾਡੇ ਕੋਲ ਗੁਰਦੁਆਰਾ ਸਾਹਿਬ ਨਹੀਂ ਜਾ ਹੁੰਦਾ ਤੁਸੀਂ ਘਰੇ ਪਾਠ ਕਰਿਆ ਕਰੋ। ਕਿ ਘਰੇ ਪਾਠ ਕਰਨ ਨਾਲ ਤੁਸੀਂ ਘਰੇ ਜੋਤ ਵਗੈਰਾ ਜੋ ਤੁਹਾਡੇ ਚੱਲਦੀ ਹੈ ਤੁਸੀਂ ਉੱਦਾਂ ਹੀ ਉਹਨਾਂ ਨੂੰ ਆਪਣਾ Waheguru ਜੀ ਨੂੰ ਧਿਆਓ, ਤੁਸੀਂ ਦੇਖਿਓ ਤੁਹਾਨੂੰ ਘਰ ਬੈਠ ਕੇ ਕਿੰਨਾ ਕੁਝ ਮਿਲ ਜਾਣਾ। ਬਹੁਤ ਲੋਕ ਇੱਦਾਂ ਦੇ ਨੇ ਜਿਹੜੇ ਗੁਰਦੁਆਰਾ ਸਾਹਿਬ ਤਾਂ ਜਾਂਦੇ ਨਹੀਂ, ਉਹਨਾਂ ਦਾ ਮਨ ਸ਼ੁੱਧ ਨਹੀਂ ਹੈਗਾ, ਉਹ ਲੋਕਾਂ ਲਈ ਗਲਤ ਹਨਾ ਗੱਲਾਂ ਬੋਲਣੀਆਂ, ਕਿਸੇ ਦੀ ਨਿੰਦਿਆ ਕਰਨੀ, ਚੁਗਲੀਆਂ ਕਰਨੀਆਂ, ਕਿਸੇ ਨੂੰ ਬਿਨਾਂ ਗੱਲ ਤੋਂ ਝੂਠੇ ਪਾਈ ਜਾਣਾ ਲੋਕਾਂ ਦੇ ਅੱਗੇ ਹਨਾ, ਝੂਠ ਬੋਲ ਬੋਲ ਕੇ ਲੋਕਾਂ ਨੂੰ ਝੂਠੇ ਪਾਈ ਜਾਂਦੇ ਆ ਲੋਕ ਇੱਥੇ ਹਨਾ, ਤੇ ਬਿਨਾਂ ਗੱਲ ਤੋਂ ਬੁਰੇ ਪਾਈ ਜਾਣਾ ਲੋਕਾਂ ਨੂੰ ਹਨਾ। ਇੱਦਾਂ ਦੇ ਲੋਕ ਜਿਹੜੇ ਘਰੇ ਬੈਠ ਕੇ, ਵੈਸੇ ਘਰੇ ਬੈਠ ਕੇ ਵੀ ਪਾਠ ਕਰਦੇ ਨੇ ਨਾ, ਤਾਂ ਉਹਨਾਂ ਦਾ ਗੁਰਦੁਆਰਾ ਸਾਹਿਬ ਵੀ ਜਾਣਾ, ਘਰੇ ਪਾਠ ਕਰਨਾ ਵੀ ਵਿਅਰਥ ਆ। ਪਹਿਲਾਂ ਤੁਸੀਂ ਆਪਣੇ ਆਪ ਨੂੰ ਸਹੀ ਕਰੋ, ਠੀਕ ਹੈ ਜੀ, ਲੋਕਾਂ ਨੂੰ ਬੁਰੇ ਪਵਾਉਣਾ ਬੰਦ ਕਰੋ। ਆਪਣੀ ਲਾਈਫ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਦੇਖੋ, ਅਸੀਂ ਆਪਣੀ ਲਾਈਫ ਦੇ ਵਿੱਚ ਕੀ ਅਚੀਵ ਕਰਨਾ। ਲੋਕਾਂ ਨੂੰ ਬੁਰੇ ਪਾਉਣ ਨਾਲੋਂ ਹਨਾ ਆਪਣੇ ਆਪ ਨੂੰ ਤੁਸੀਂ ਆਪਣਾ ਅੰਦਰ ਪਹਿਲਾਂ ਸੁਧਾਰੋ ਹਨਾ, ਪਹਿਲਾਂ ਆਪਣਾ ਸੁਧਾਰ ਕੇ ਫਿਰ ਤੁਸੀਂ ਪਾਠ ਕਰੋ। ਫਿਰ ਚਾਹੇ ਤੁਸੀਂ ਗੁਰਦੁਆਰਾ ਸਾਹਿਬ ਜਾਓ, ਚਾਹੇ ਤੁਸੀਂ ਘਰੇ ਬੈਠ ਕੇ ਪਾਠ ਕਰੋ, ਉਹੀ ਪ੍ਰਵਾਨ ਚੜ੍ਹਨਾ ਵਾ ਜਿਹਦਾ ਅੰਦਰੋਂ ਮਨ ਸਾਫ਼ ਆ, ਠੀਕ ਹੈ ਜੀ। ਜੇ ਤੁਹਾਡੇ ਦਿਲ ਦੇ ਅੰਦਰ ਖੋਟ ਨਹੀਂ, ਤੁਸੀਂ ਲੋਕਾਂ ਦਾ ਮਾੜਾ ਸੋਚਣਾ, ਲੋਕਾਂ ਲਈ ਬੁਰਾ ਬੋਲਣਾ, ਲੋਕਾਂ ਲਈ ਝੂਠ ਬੋਲਣਾ ਲੋਕਾਂ ਦੇ ਅੱਗੇ, ਤੇ ਉਹ ਫਿਰ ਜਿਹੜਾ ਪਾਠ ਆ ਚਾਹੇ ਗੁਰਦੁਆਰਾ ਸਾਹਿਬ ਆ, ਉਹ ਕਦੀ ਨਹੀਂ ਲੱਗਦਾ ਜੀ, ਠੀਕ ਹੈ ਜੀ। ਤੇ ਇਸ ਕਰਕੇ ਜਿਹਨੇ ਸੱਚੇ ਦਿਲੋਂ ਘਰੇ ਬੈਠ ਕੇ ਹੀ ਉਸ ਪਰਮਾਤਮਾ ਨੂੰ ਧਿਆ ਲਿਆ ਨਾ, ਤੁਹਾਨੂੰ ਕਿਸੇ ਤੀਰਥ ਯਾਤਰਾ ਤੇ ਜਾਣ ਦੀ ਲੋੜ ਨਹੀਂ, ਕਿਤੇ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਜਾਣ ਦੀ ਲੋੜ ਨਹੀਂ। ਤੁਸੀਂ ਘਰੇ ਬੈਠ ਕੇ ਹੀ ਇੱਕ ਵਾਰੀ, ਚਾਹੇ ਤੁਸੀਂ ਇੱਕ ਡੇਲੀ ਜਪਜੀ ਸਾਹਿਬ ਦਾ ਪਾਠ ਵੀ, ਪਰ ਸੱਚੇ ਮਨੋਂ ਜਿੰਨਾ ਟਾਈਮ ਤੁਸੀਂ ਪਾਠ ਕਰਦੇ ਹੋ, ਪਰ ਓਨਾ ਟਾਈਮ ਬਿਨਾਂ ਮਨ ਭਟਕਾਏ ਪੂਰਾ ਗੁਰੂ ਜੀ ਤੇ ਤੁਸੀਂ ਆਪਣਾ ਪੂਰਾ ਧਿਆਨ ਰੱਖ ਕੇ ਤੁਸੀਂ ਪਾਠ ਕਰੋਗੇ ਨਾ, ਤੁਹਾਡਾ ਇੱਕ ਜਪਜੀ ਸਾਹਿਬ ਦਾ ਪਾਠ ਵੀ ਬਹੁਤ ਤੁਹਾਨੂੰ ਫਲ ਦੇ ਕੇ ਜਾਊਗਾ ਜੀ। ਲੋਕਾਂ ਤੇ ਆਸ ਰੱਖਣੀ ਬੰਦ ਕਰੋ, ਕਿਉਂਕਿ ਜਿਹੜੇ ਹੁਣ ਜਿਵੇਂ ਉਹ ਸਿਸਟਰ ਸੀਗੇ, ਉਹ ਕਹਿੰਦੇ ਕਿ ਮੈਂ ਜਿਵੇਂ ਸਾਰਿਆਂ ਤੇ ਹਨਾ ਆਸ ਰੱਖਦੀ ਹੁੰਦੀ ਸੀ, ਮੈਨੂੰ ਇਹ ਲੈ ਜਾਣ ਗੁਰਦੁਆਰਾ ਸਾਹਿਬ ਜਾਂ ਮੈਨੂੰ ਉਹ ਲੈ ਜਾਣ ਗੁਰਦੁਆਰਾ ਸਾਹਿਬ। ਕੋਈ ਵੀ ਕਿਸੇ ਨਾਲ ਨਹੀਂ ਖੜਦਾ ਹੁੰਦਾ, ਚਾਹੇ ਕਿਸੇ ਵੀ ਸਿਚੁਏਸ਼ਨ 'ਚ ਹੋਵੇ, ਠੀਕ ਹੈ ਜੀ। ਆਪਣੇ ਫਾਦਰ ਮਦਰ, ਆਪਣੇ ਸਗੇ ਭੈਣ ਭਰਾ ਤੋਂ ਇਲਾਵਾ ਕਦੀ ਕੋਈ ਨਹੀਂ ਖੜਦਾ। ਤੇ ਇਹ ਜੇ ਤੁਹਾਡੇ ਟੈਂਪਰੇਰੀ ਕਿਤੇ ਲੋਕ ਖੜ ਵੀ ਜਾਣ ਨਾ ਤੁਹਾਡੇ ਨਾਲ, ਤੇ ਉਹ ਵੀ ਇੱਕ ਟਾਈਮ ਤੁਹਾਨੂੰ ਸੁਣਾ ਹੀ ਦੇਣਗੇ ਕਿ ਅਸੀਂ ਤੁਹਾਡੇ ਨਾਲ ਉਦੋਂ ਖੜੇ ਸੀ। ਪਰ ਇੱਕ ਜਿਹੜਾ ਆਪਣਾ ਸਗਾ ਭੈਣ ਭਰਾ ਹੁੰਦਾ ਨਾ, ਉਹ ਕਦੀ ਨਹੀਂ ਕਿਸੇ ਨੂੰ ਸੁਣਾਉਂਦਾ ਕਿ ਅਸੀਂ ਤੁਹਾਡੇ ਲਈ ਆਹ ਕੀਤਾ ਸੀ, ਅਸੀਂ ਤੁਹਾਡੇ ਲਈ ਉਹ ਕੀਤਾ ਸੀਗਾ। ਸੋ ਇਸ ਕਰਕੇ ਆਪਣਿਆਂ ਦੇ ਨਾਲ ਖੜੋ, ਆਪਣਿਆਂ ਦੀ ਸਪੋਰਟ ਕਰੋ ਤੇ ਘਰੇ ਬੈਠ ਕੇ ਤੁਸੀਂ ਜਿੱਦਾਂ ਮੇਰੀ ਸਿਸਟਰ ਨੇ ਹਨਾ ਘਰੇ ਬੈਠ ਕੇ ਪਾਠ ਕਰਨਾ ਸ਼ੁਰੂ ਕੀਤਾ, ਗੁਰਦੁਆਰਾ ਸਾਹਿਬ ਨਹੀਂ ਵੀ ਜਾ ਹੋਇਆ, ਤੇ ਤੁਸੀਂ ਵੀ ਏਦਾਂ ਹੀ ਜੀ ਆਪਣਾ ਘਰੇ Nitnem ਸੈੱਟ ਕਰੋ ਤੇ ਬਾਣੀ ਦੇ ਨਾਲ ਜੁੜੋ, ਪਾਠ ਕਰੋ। ਤੁਸੀਂ ਵੀ ਕਰੋ, ਆਪਣੇ ਬੱਚਿਆਂ ਨੂੰ ਵੀ ਤੁਸੀਂ ਚਾਹੇ ਥੋੜਾ ਥੋੜਾ ਮੂਲ ਮੰਤਰ ਤੋਂ ਹੀ ਸਟਾਰਟ ਕਰੋ, ਉਹਨਾਂ ਤੋਂ ਵੀ ਜੀ ਤੁਸੀਂ ਪਾਠ ਜ਼ਰੂਰ ਤੁਸੀਂ ਕਿਹਾ ਕਰੋ ਉਹਨਾਂ ਨੂੰ ਕਰਨ ਨੂੰ, ਠੀਕ ਹੈ ਜੀ। ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਤੁਸੀਂ ਅੱਜ ਉਹ ਮੂਲ ਮੰਤਰ ਹੀ ਪੜ੍ਹ ਰਹੇ ਆ ਨਾ, ਤੇ ਅੱਗੇ ਅੱਗੇ ਜਾ ਕੇ ਆਪਣੇ ਆਪ ਉਹਨਾਂ ਤੇ ਕਿਰਪਾ ਹੋਊਗੀ, ਠੀਕ ਹੈ ਜੀ। ਤੇ ਲਓ ਜੀ, ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ, ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਤੁਹਾਡੇ ਕੋਲ ਪਹੁੰਚ ਜਾਣ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਤੁਹਾਡੀ ਛੋਟੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ ਤੇ Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।